ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ ਨੰਬਰ 1 ਨਿਊਜ਼ ਐਪ Dainik Savera Times.
ਵੱਡਾ ਘਾਟਾ ਪਿਆ ਗਿਆ ਅੱਜ ਸਾਡੇ ਸ਼ਹਿਰ ਕਰਤਾਰਪੁਰ ਦਾ, ਉਹ ਸੁਰਖ ਖੇਤਰ ਦਾ ਵਿਨਰ, ਮੇਰੀ ਮੁਰਾਦ ਸਾਡੇ ਸ਼ਹਿਰ ਦਾ ਨਾਮ ਬੜਾ ਉੱਚਾ ਕਰਨ ਵਾਲਾ Diljan, ਜਿਹਨੂੰ ਦਿਲੋਂ ਜਾਨ ਲੋਕੀ ਬੜੇ, ਉਹਨਾਂ ਨੇ ਸਫ਼ਰ ਤੈਅ ਕੀਤਾ, ਬੜਾ ਸੰਘਰਸ਼ ਕੀਤਾ। ਮੈਂ ਨਾਲ ਅੱਜ ਇੱਕ ਚੈਨਲ 'ਤੇ ਨਿਊਜ਼ ਵੀ ਚੱਲ ਰਹੀ ਹੈ ਸਵੇਰ ਦੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਜਿਹੜੀ ਨਿਊਜ਼ ਉਹ ਰੋਕ ਦੇਣ। ਉਹਨਾਂ 'ਤੇ ਦੱਸਿਆ ਜਾ ਰਿਹਾ, ਮੈਂ ਕਿਸੇ ਚੈਨਲ ਦਾ ਨਾਮ ਨਹੀਂ ਮੈਂਸ਼ਨ ਕਰਨਾ, ਕਿ ਉਹ ਪੋਸਟਮਾਰਟਮ ਹੋ ਰਿਹਾ ਜੀ, ਉਹਦਾ ਸੰਸਕਾਰ ਅੱਜ ਹੈ ਜੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਗਲਤ ਚੈਨਲ 'ਤੇ ਨਿਊਜ਼ ਨਾ ਪਾਉਣ।
ਸੰਗੀਤ ਜਗਤ ਨੂੰ ਅੱਜ ਵੱਡਾ ਘਾਟਾ ਪਿਆ ਹੈ। ਮਹਿਜ 31 ਸਾਲ ਦੀ ਉਮਰ ਦੇ ਵਿੱਚ Diljan ਵੱਡਾ ਗੀਤਕਾਰ ਸੀਗਾ ਜਿਹੜਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਸਦੀਵੀ ਵਿਛੋੜਾ ਦੇ ਗਿਆ। ਗੱਲਬਾਤ ਕਰਦੇ ਹਾਂ, ਮੇਰੇ ਨਾਲ Dalwinder Dayalpuri ਜੀ। Dayalpuri ਜੀ, ਇਹ ਸਾਲ ਤਾਂ ਬਹੁਤ ਮਾੜਾ ਰਿਹਾ ਸੰਗੀਤਕਾਰੀ ਦੇ ਲਈ, ਕਿੱਦਾਂ ਦੇਖਦੇ?
ਇਹ ਸਾਲ ਵੀ, ਪਿਛਲਾ ਸਾਲ ਵੀ ਬਹੁਤ ਮਾੜਾ ਰਿਹਾ ਜੀ, ਜਿੱਥੇ ਪਦਮ ਸ਼੍ਰੀ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ, ਸ਼ੌਕਤ ਅਲੀ ਮਤੋਈ ਸਾਹਿਬ, ਜਨਾਬ ਸਾਬਰ ਕੋਟੀ ਸਾਹਿਬ, ਸਰਦੂਲ ਸਿਕੰਦਰ ਸਾਹਿਬ, ਰਜਿੰਦਰ ਪਰਦੇਸੀ ਜੀ ਤੇ ਅੱਜ ਬਹੁਤ ਵੱਡਾ ਇੱਕ ਸਾਹਿਤਕਾਰ BS Narang ਸਾਹਿਬ ਵੀ ਔਰ ਬਹੁਤ ਵੱਡਾ ਇੱਕ ਸਾਹਿਤਕਾਰ ਅਬਲੀਸ ਜੀ, ਜਿਹੜੇ ਸਾਹਿਤ ਨੂੰ ਪ੍ਰੇਮ ਕਰਦੇ, ਉਹਨਾਂ ਦੇ ਮੈਂ ਸੰਸਕਾਰ ਤੋਂ ਕਪੂਰਥਲੇ ਤੋਂ ਹੁਣੇ ਆ ਹੀ ਰਿਹਾ। ਉੱਥੇ ਬਹੁਤ ਵੱਡਾ ਹਜੂਮ ਸੀ ਔਰ ਵੱਡਾ ਘਾਟਾ ਪਿਆ ਗਿਆ ਅੱਜ ਸਾਡੇ ਸ਼ਹਿਰ ਕਰਤਾਰਪੁਰ ਦਾ, ਉਹ ਸੁਰਖ ਖੇਤਰ ਦਾ ਵਿਨਰ, ਮੇਰੀ ਮੁਰਾਦ ਸਾਡੇ ਸ਼ਹਿਰ ਦਾ ਨਾਮ ਬੜਾ ਉੱਚਾ ਕਰਨ ਵਾਲਾ Diljan, ਜਿਹਨੂੰ ਦਿਲੋਂ ਜਾਨ ਲੋਕੀ ਬੜੇ, ਉਹਨਾਂ ਨੇ ਸਫ਼ਰ ਤੈਅ ਕੀਤਾ, ਬੜਾ ਸੰਘਰਸ਼ ਕੀਤਾ ਔਰ ਸਾਡਾ ਤਾਂ ਭਤੀਜਾ ਸੀਗਾ ਜੀ।
ਜੀ, ਔਰ ਦਵਿੰਦਰ ਜੀ, ਗੱਲ ਕਰੀਏ ਤਾਂ Diljan ਤਾਂ ਹਜੇ ਪੌੜੀਆਂ ਚੜ੍ਹ ਰਿਹਾ ਸੀਗਾ, ਬੜਾ ਹਜੇ ਸਫ਼ਰ ਤੈਅ ਕਰਨਾ ਸੀਗਾ, ਸਦੀਵੀ ਵਿਛੋੜਾ ਦੇ ਗਿਆ, ਵੱਡਾ ਘਾਟਾ ਪੈ ਗਿਆ। ਇੱਕ ਛੋਟੀ ਬੱਚੀ ਹੈ, ਪਤਨੀ ਨੂੰ ਪਿੱਛੇ ਛੱਡ ਗਿਆ ਹੈ। ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਿਰ ਕਰ?
ਬਹੁਤ ਵੱਡੀ ਹਮਦਰਦੀ ਹੈ ਜੀ। ਬੇਟੀ ਦਾ ਅਸੀਂ ਹੁਣ ਸਾਰੇ ਸਿੰਗਰ ਧਿਆਨ ਰੱਖਾਂਗੇ ਤੇ ਉਹਨਾਂ ਦੇ ਜਿੰਨੇ ਵੀ, ਕਿਉਂਕਿ ਸਾਡਾ ਤਾਂ ਪਰਿਵਾਰਕ ਤੌਰ 'ਤੇ ਸੀਗੇ, ਉਹਨਾਂ ਦੇ ਫਾਦਰ ਸਾਹਿਬ ਮਡਾਰ ਕਰਤਾਰਵੀਰ ਸਾਹਿਬ, ਉਹਨਾਂ ਦੇ ਸਾਰੇ ਹੀ ਜਿਹੜੀ ਫੈਮਿਲੀ ਆ, ਉਹਨਾਂ ਦੇ ਨਾਲ ਬਹੁਤ ਹਮਦਰਦੀ ਅਸੀਂ ਪ੍ਰਗਟ ਕਰਦੇ ਹਾਂ ਜੀ।
ਜੀ, ਔਰ ਅੰਤਿਮ ਸੰਸਕਾਰ ਦਾ ਕਦੋਂ ਹੈ, ਕਦੋਂ ਅੰਤਿਮ ਸੰਸਕਾਰ ਕੀਤਾ ਜਾਵੇਗਾ?
ਅੰਤਿਮ ਸੰਸਕਾਰ 4 ਦਿਨ ਬਾਅਦ 'ਚ ਕੀਤਾ ਜਾਏਗਾ, ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਹੈ ਉਹ ਬਾਹਰੋਂ ਆ ਰਹੀ ਹੈ ਜੀ। ਉਹਦੀ ਵਾਈਫ ਵੀ ਬਾਹਰੋਂ ਆ ਰਹੀ ਹੈ, ਉਹਦੇ ਬਾਕੀ ਵੀ ਸਾਰੇ ਭਰਾ ਵੀ ਉਹਦਾ ਬਾਹਰੋਂ ਆ ਰਿਹਾ। ਉਹਦੀ ਜਿਹੜੀ ਡੈੱਡ ਬੋਡੀ ਹੈ ਇੱਥੇ ਸਾਡੇ ਬਹੁਤ ਵੱਡਾ ਐਪੀ ਚੈਰੀਟੇਬਲ ਹਸਪੀਟਲ ਹੈ, ਉਹਦੇ ਵਿੱਚ ਰੱਖੀ ਗਈ ਹੈ ਬੜੇ ਸਤਿਕਾਰ ਦੇ ਨਾਲ। ਔਰ ਮੇਰੇ ਖਿਆਲ ਦੇ ਵਿੱਚ ਮੋਸਟਲੀ 4 ਅਪ੍ਰੈਲ ਨੂੰ ਉਹਨੂੰ ਅਸੀਂ ਸ਼ਰਧਾ ਦੇ ਫੁੱਲ ਅਰਪਣ ਕਰਾਂਗੇ। ਮੈਂ ਨਾਲ ਅੱਜ ਇੱਕ ਚੈਨਲ 'ਤੇ ਨਿਊਜ਼ ਵੀ ਚੱਲ ਰਹੀ ਆ ਸਵੇਰ ਦੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਜਿਹੜੀ ਨਿਊਜ਼ ਉਹ ਰੋਕ ਦੇਣ। ਉਹਨਾਂ 'ਤੇ ਦੱਸਿਆ ਜਾ ਰਿਹਾ, ਮੈਂ ਕਿਸੇ ਚੈਨਲ ਦਾ ਨਾਮ ਨਹੀਂ ਮੈਂਸ਼ਨ ਕਰਨਾ, ਕਿ ਉਹ ਪੋਸਟਮਾਰਟਮ ਹੋ ਰਿਹਾ ਜੀ, ਉਹਦਾ ਸੰਸਕਾਰ ਅੱਜ ਹੈ ਜੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਗਲਤ ਚੈਨਲ 'ਤੇ ਨਿਊਜ਼ ਨਾ ਪਾਉਣ, ਕਿਉਂਕਿ ਮੈਨੂੰ ਬਹੁਤ ਫੋਨ ਕਾਲਾਂ ਆ ਰਹੀਆਂ ਨੇ ਚੈਨਲ ਦੀਆਂ, ਸਿੰਗਰਾਂ ਦੀਆਂ, ਵੱਡੇ ਵੱਡੇ ਬੁੱਧੀਜੀਵੀ ਪ੍ਰੋਫੈਸਰਾਂ ਦੀਆਂ, ਕਿ ਉਹ ਬੇਨਤੀ ਹੈ ਕਿ ਉਹ ਚੈਨਲ 'ਤੇ ਨਿਊਜ਼ ਨਾ ਚਲਾਉਣ, ਫੇਕ ਨਿਊਜ਼ ਨਾ ਚਲਾਉਣ। ਹੱਥ ਜੋੜ ਕੇ ਬੇਨਤੀ ਹੈ ਜੀ।
ਜੀ ਬਿਲਕੁਲ ਜੀ, Diljan ਦਾ ਜਿਹੜਾ ਅੰਤਿਮ ਵਿਦਾਇਗੀ ਹੈ 4 ਦਿਨ ਬਾਅਦ ਕੀਤੀ ਜਾਊਗੀ। ਜਿੱਦਾਂ ਦੱਸਿਆ ਕਿ ਫੈਮਿਲੀ ਜਿਹੜੀ ਹੈ ਬਾਹਰ ਰਹਿੰਦੀ ਹੈ ਔਰ ਫੈਮਿਲੀ ਜਦੋਂ ਇੱਥੇ ਭਾਰਤ ਪਹੁੰਚੇਗੀ, ਪੰਜਾਬ ਪਹੁੰਚੇਗੀ, ਤਾਂ ਹੀ ਜਿਹੜੀ ਅੰਤਿਮ ਵਿਦਾਇਗੀ ਹੈ ਕੀਤੀ ਜਾਊਗੀ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਮੈਂ ਅਮਨ ਚੰਦ, ਦੈਨਿਕ ਸਵੇਰਾ TV, Kartarpur.
All World Open Challenge 17 time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। Free, free, free. ਮੀਆਂ ਰਫੀਕ ਮੁਹੰਮਦ, ਮੋਬਾਈਲ 84374 94647, 84374 94648। ਪੰਡਿਤ ਰਾਧੇ ਸ਼ਰਮਾ, ਚਮਤਕਾਰ ਹੁੰਦੇ ਵੇਖੋ ਆਪਣੀਆਂ ਅੱਖਾਂ ਦੇ ਸਾਹਮਣੇ। 24 ਘੰਟੇ ਵਿੱਚ ਪਾਓ ਹਰ ਪਰੇਸ਼ਾਨੀ ਦਾ ਹੱਲ। ਮੁਸਲਮਾਨੀ, ਰੂਹਾਨੀ ਅਤੇ ਕਾਲੇ ਇਲਮ ਦੇ ਬਾਦਸ਼ਾਹ। ਮੇਰੇ ਕੀਤੇ ਨੂੰ ਮੇਰੇ ਤੋਂ ਇਲਾਵਾ ਕੋਈ ਕੱਟ ਨਹੀਂ ਸਕਦਾ। ਮੋਹਣੀ ਵਸ਼ੀਕਰਨ ਕਰਵਾਓ, ਮਨਚਾਹਾ ਪਿਆਰ ਪਾਓ, ਲਵ ਮੈਰਿਜ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਨੌਕਰੀ ਕਾਰੋਬਾਰ ਚ ਰੁਕਾਵਟ, ਵਿਦੇਸ਼ ਯਾਤਰਾ, ਲਾਟਰੀ ਤੋਂ ਧਨ ਮਿਲੇਗਾ ਜਾਂ ਨਹੀਂ, ਸੱਚਾਈ ਜਾਣੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ, ਤੁਹਾਡੀ ਹਰ ਗੱਲ 100% ਗੁਪਤ ਰੱਖੀ ਜਾਵੇਗੀ। ਪਿਆਰ ਵਿੱਚ ਧੋਖਾ ਖਾਏ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਮਿਲੋ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਮੋਬਾਈਲ 9876804580, 8558838617।